ਆਪਣਾ ਸ਼ੁਭਲਮ ਐਸਐਮ ਜੀ ਸਿੰਘ ਜੋ ਟ੍ਰੈਫਿਕ ਡਿਊਟੀ ਕਰਦਾ ਕਸਟਮ ਕਾਊਂਟ ਦੇ ਵਿੱਚ ਡਿਊਟੀ ਮਰੀ ਅੱਜ ਤੁਹਾਡਾ ਜਨਮ ਦਿਨ ਮਨਾਇਆ ਜਾ ਰਿਹਾ ਪਰਿਵਾਰਛਲੇ ਤੇ ਡਿਊਟੀ ਦੇ ਤੇਰੇ ਉੱਤੇ ਪਰਿਵਾਰ ਵਾਲੇ ਆਏ ਕੀ ਕਹਿਣਾ ਚਾਹੁੰਦੇ ਮੈਂ ਕਹਿੰਦਾ ਬਹੁਤ ਬਹੁਤ ਧੰਨਵਾਦੀਆਂ ਡਿਊਟੀ ਦੌਰਾਨ ਆਪਣਾ ਜਨਮ ਦਿਨ ਮਨਾਇਆ ਗਿਆ ਜੋ ਕਿ ਡਿਊਟੀ ਬਹੁਤ ਆ ਸਾਡੇ ਅਫਸਰ ਟ੍ਰੈਫਿਕ ਦੇ ਬਹੁਤ ਵਧੀਆ ਨੇ ਕਿਉਂਕਿ ਮੈਨੂੰ ਇਹ ਆ ਵੀ ਟਾਈਮ ਮਿਲਦਾ ਹੀ ਲੈਂਕਸ ਦਾ ਛੁੱਟੀ ਦਾ ਮੈਨੂੰ ਕੋ ਆਪਣਾ ਰਜਾਵਾਂਗਾ ਕਿ ਮੈਂ ਦਿੱਲੀ ਕੰਮ ਜਾਣਾ ਐ ਐਸਪੀ ਸਾਹਿਬ ਨੂੰ ਮਹਾਰਾਸ਼ਟਰ ਪੁਲਿਸ ਹੀ ਮੰਗਲਦਾਰ ਦੀ ਨਾ ਦਿੱਲੀ ਜਾਣਾ ਮੁੰਡੇ ਦਾ ਵਿਆਹ ਆ ਵਿਆਹ ਦਾਣਵਾ ਤੋਂ ਦਿੱਲੀ ਜਾਣਾ ਸੀ ਇਹ ਸ਼ੱਕ ਹੈ ਕਿ ਮੈਂ ਛੁੱਟੀ ਨਹੀਂ ਕੀਤੀ ਅੱਜ ਵਾਰ ਜਦੋਂ ਮੇਰਾ ਜਨਮ ਦਿਨ ਮਨਾਉਣ ਵਾਸਤੇ ਮੈਂ ਇਸ ਕਰਕੇ ਛੁੱਟੀ ਨਹੀਂ ਮੈਂ ਅੱਜ ਚਾਂਗੋਂ ਦਿੱਲੀ ਜਾਣਾ ਕੱਲ ਦਿੱਲੀ ਮੈਨੂੰ ਵਾਪਸ ਵਿਆਹ ਲੈ ਕੇ ਵਾਪਸ ਮੁੰਡੇ ਦਾ ਵਾਲਾ ਜੀ ਜਿਸ ਤਰ੍ਹਾਂ ਮਹਿਸੂਸ ਹੋ ਰਿਹਾ ਕਿ ਪਰਿਵਾਰ ਹੈ ਕਿ ਜੂਗੀ ਤਰ੍ਹਾਂ ਤੁਹਾਡੇ ਇੱਥੇ ਪਹੁੰਚਿਆ ਤੇ ਜਨਮ ਦਿਨ ਤੁਹਾਨੂੰ ਮਨਾ ਰਿਹਾ ਹੈ ਬੱਚਿਆਂ ਅਚਾਨਕ ਉਹਨਾਂ ਪ੍ਰੋਗਰਾਮ ਹੋ ਰਿਹਾ ਜੀ ਇੱਥੇ ਆਉਂਦਾ ਮੈਨੂੰ ਤੇ ਬਾਲੀ ਵੀ ਆਉਣਗੇ ਮੈਂ ਤਾਂ ਕਿਹਾ ਸ਼ਾਮੀ ਆਪਣੇ ਘਰ ਬੱਚੇ ਬੈਠੇ ਚਾਂਗੋਂ ਜਾ ਕੇ ਜੂਰੀ ਦੋ ਜਨਮ ਦਿਨ ਮਨਾਇਆ ਜਾਊਗਾ ਬੱਚਿਆਂ ਵਿੱਚ ਜੋ ਮੇਰਾ ਰੋਮਨ ਜੀ ਸਿੰਘ ਜਿਹਦਾ ਵਿਆਹ ਆ ਜਰਮਨ ਦਾ ਉਹ ਉਹ ਜਿਸ ਕਾਕੇ ਆ ਗਿਆ ਪਹਿਚ ਦੱਸਿਆ ਵੀ ਮੈਨੂੰ ਮੈਂ ਚਾਹੂੰ ਬਾਥਰੂਮ ਕਰਨ ਗਿਆ ਤੇ ਮੈਨੂੰ ਕਿਹਾ ਤੀ ਡੈਲੀ ਕਿਥੇ ਉਹ ਮੈਂ ਮੈਂ ਚਾਹੂੰ ਜੋ ਉਹ ਗੱਡੀ ਜੇ ਆਗੇ 500 ਤੋਂ ਮੁੰਡੇ 1200 ਲੈ ਕੇ ਨਾਲ ਕੁੜੀ ਆ ਗਈ ਨਾਲ ਪਰੋਹਨ ਸਾਹਿਬ ਆ ਗਏ ਉਹਨਾਂ ਨਾਲ ਇੱਥੇ ਆ ਕੇ ਮੇਰਾ ਜਨਮ ਦਿਨ ਮਨਾ ਆ ਗਿਆ ਬਹੁਤ ਵਧੀਆ ਮਨਾ ਆ ਗਿਆ ਜੀ ਬਹੁਤ ਮੈਂ ਜੀ 53ਵਾਂ ਹੋ ਸ਼ੁਰੂ ਹੋ ਗਿਆ ਜੀ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਜੂਰੀ ਤੇ ਵੀ ਅਰੇਜ਼ ਦਾ ਪਰਿਵਾਰ ਇੱਥੇ ਆ ਕੇ ਤੁਹਾਡਾ ਜਨਮ ਦਿਨ ਮਨਾ ਰਿਹਾ ਬਹੁਤ ਵਧੀਆ ਮੈਂ ਆਪਣੀ ਡਿਊਟੀ ਦਾ ਕਾਈ ਨਹੀਂ ਕਰਦਾ ਜਿੰਨਾ ਕਿ ਚੌਂਕ ਜਨਾਬ ਵਧੀਆ ਡਿਊਟੀ ਕਰਦਾ ਆਪਣੇ ਚੌਂਕ ਜਿਹੜੇ ਆਪਣਾ ਸ਼ੁਭਲਾਮ ਐਸਐਮ ਮਨਜੀਤ ਸਿੰਘ ਜੋ ਟ੍ਰੈਫਿਕ ਡਿਊਟੀ ਕਰਦਾ ਕਸਟਮ ਚੌਂਕ ਦੇ ਵਿੱਚ ਡਿਊਟੀ ਮਰੀ ਅੱਜ ਤੁਹਾਡਾ ਜਨਮ ਦਿਨ ਮਨਾਇਆ ਜਾ ਰਿਹਾ ਪਰਿਵਾਰਛਨੇ ਤੇ ਡਿਊਟੀ ਦੇ ਤੇਰੇ ਉੱਥੇ ਪਰਿਵਾਰ ਵਾਲੇ ਆਏ ਕੀ ਕਹਿਣਾ ਚਾਹੁੰਦੇ ਮੈਂ ਕਹਿੰਦਾ ਬਹੁਤ ਬਹੁਤ ਧੰਨਵਾਦੀ ਆ ਡਿਊਟੀ ਦੇ ਨਾਲ ਆਪਣਾ ਜਨਮ ਦਿਨ ਮਨਾਇਆ ਗਿਆ ਜੋ ਕਿ ਡਿਊਟੀ ਬਹੁਤ ਆ ਸਾਡੇ ਅਫਸਰ ਟ੍ਰੈਫਿਕ ਦੇ ਬਹੁਤ ਵਧੀਆ ਨੇ ਕਿਉਂਕਿ ਮੈਨੂੰ ਇਹ ਆ ਵੀ ਟਾਈਮ ਮਿਲਦਾ ਹੀ ਲੈਕਟ ਦਾ ਛੁੱਟੀ ਦਾ ਮੈਨੂੰ ਕੋ ਆਪਣਾ ਅਰਜ਼ਿ ਹੈ ਮੈਂ ਦਿੱਲੀ ਕੰਮ ਜਾਣਾ ਸੀ ਐਸਪੀ ਸਾਹਿਬ ਨੂੰ ਮਹਾਰਾਸ਼ਟਰ ਪੁੱਛੀ ਸੀ ਮੰਗਲਦਾਰ ਦੀ ਮੈਂ ਦਿੱਲੀ ਜਾਣਾ ਮੁੰਡੇ ਦਾ ਵਿਆਹ ਆ ਵਿਆਹ ਲਨਵਾਉਣਾ ਤੇ ਦਿੱਲੀ ਜਾਣਾ ਸੀ ਇਸ ਕਰਕੇ ਮੈਂ ਛੁੱਟੀ ਨਹੀਂ ਕੀਤੀ ਅਦਵਾਰ ਜਦੋਂ ਮੇਰਾ ਜਨਮਦਾਰ ਆਮ ਨਾਉਣ ਵਾਸਤੇ ਮੈਂ ਇਸ ਕਰਕੇ ਛੁੱਟੀ ਲਈ ਮੈਂ ਅੱਜ ਚਾਹ ਨੂੰ ਦਿੱਲੀ ਜਾਣਾ ਕੱਲ ਦਿੱਲੀ ਮੇਰਾ ਮਾਪੇ ਵਿਆਹ ਲੈ ਕੇ ਵਾਪਸ ਮੁੰਡੇ ਦਾ ਹੁਣਾਂ ਲਈ ਜਿਸ ਤਰ੍ਹਾਂ ਮਹਿਸੂਸ ਹੋ ਰਿਹਾ ਕਿ ਪਰਿਵਾਰ ਹੈ ਕਿ ਡਿਊਟੀ ਕਰਾਂ ਤੁਹਾਡੇ ਇੱਥੇ ਪਹੁੰਚਿਆ ਤੇ ਤਨ ਦੇ ਤੁਹਾਨੂੰ ਬੁਲਾ ਰਿਹਾ ਹੈ ਬੱਚੇ ਜਾਣ ਕੇ ਉਹਨਾਂ ਪ੍ਰੋਗਰਾਮ ਹੋ ਰਾਇਆ ਜੀ ਇੱਥੇ ਆਉਂਦਾ ਮੈਨੂੰ ਤਾਂ ਪੜਾ ਲਈ ਵੀ ਆਉਣਗੇ ਮੈਂ ਜਿੱਦਿਆ ਸ਼ਾਮੀ ਆਪਣੇ ਘਰ ਬੱਚੇ ਬੈਠੇ ਸ਼ਾਮ ਨੂੰ ਜਾ ਕੇ ਪੂਰੀ ਦਰਮੰਦਰ ਮਨਾਇਆ ਜਾਊਗਾ ਬੱਚਾ ਵਿੱਚ ਜੋ ਮੇਰਾ ਲੜਕਾ ਰੋਮਨਜੀਤ ਸਿੰਘ ਜਿਹਦਾ ਵਿਆਹ ਆ ਜਰਮਨ ਦਾ ਉਹ ਉਹ ਜਿੱਦ ਕਾ ਕੇ ਆ ਗਿਆ ਭਈ ਦੱਸਿਆ ਵੀ ਮੈਨੂੰ ਮੈਂ ਚਾਹੂੰ ਬਾਥਰੂਮ ਕਰਨ ਗਿਆ ਤੇ ਮੈਨੂੰ ਕਿਹਾ ਵੀ ਡੈਡੀ ਕਿੱਥੇ ਹੋ ਮੈਂ ਮੈਂ ਚਾਹੂੰ ਜੋ ਉਹ ਗੱਡੀ ਜੇ ਆਗੇ 500 ਮੁੰਡੇ 1200 ਲੈ ਕੇ ਨਾਲ ਕੁੜੀ ਆ ਗਈ ਨਾਲ ਪ੍ਰੋਹਨ ਸਾਹਿਬ ਆ ਗਏ ਉਹਨਾਂ ਲਈ ਤੇ ਅਗਰੇ ਮਰਾ ਜਨਮ ਦਿਨ ਮਨਾ ਆ ਗਿਆ ਬਹੁਤ ਵਧੀਆ ਮਨਾ ਆ ਗਿਆ ਜੀ ਬਹੁਤ ਮੈਂ ਜੀ 53ਵਾਂ ਹੋ ਸ਼ੁਰੂ ਹੋ ਗਿਆ ਜੀ ਇਸ ਤਰ੍ਹਾਂ ਤੇ ਲੱਗ ਰਿਹਾ ਜਿਵੇਂ ਡੂਰੀ ਦੇ ਵੀ ਆਰੇਜ਼ ਦਾ ਪਰਿਵਾਰ ਇੱਥੇ ਆ ਕੇ ਤੁਹਾਡਾ ਜਨਮ ਦਿਨ ਮਨਾ ਰਿਹਾ ਬਹੁਤ ਵਧੀਆ ਮੈਂ ਆਪਣੀ ਡੂਰੀ ਦਾ ਕਾਈ ਨਹੀਂ ਕਰਦਾ ਜਿੰਨਾ ਕਿ ਚੌਂਗ ਜਨਮ ਦਿਨਾਂ ਦਾ ਵਧੀਆ ਡੂਰੀ ਕਰਦਾ ਆਪਣੇ ਚੌਂਗ ਜਿਹੜੇ